ਇਹ ਨਵਾਂ ਰਿਵਾਜ ਕਿੱਧਰ ਨੂੰ ਲੈ ਕੇ ਜਾਏਗਾ, ਮਤਲਬ ਓਵਰਆਲ ਪੰਜਾਬ ਵਰਗੇ ਸੂਬੇ ਨੂੰ ਤੇ ਦੇਸ਼ ਨੂੰ ਵੀ? ਜੇ ਰਿਵਾਜ ਇੱਕ ਸੂਬੇ 'ਚ ਪੈ ਗਿਆ ਫਿਰ ਗੱਲ ਰੁਕਦੀ ਤਾਂ ਨਹੀਂ, ਫਿਰ ਤਾਂ ਸਾਰਿਆਂ ਸੂਬਿਆਂ 'ਚ ਹੀ ਜਾਊਗਾ, ਇਹ ਗੱਲ ਉਧਰ ਨੂੰ ਵਧੂਗੀ ਜੀ। ਕੀ ਕਹਿਣਾ ਚਾਹੋਗੇ?
ਪੰਜਾਬ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੈ ਵੀ ਕਿਸੇ ਗਵਰਨਰ ਨੇ ਐਡਮਿਨਿਸਟ੍ਰੇਟਿਵ ਸੈਕਟਰੀ ਦੀ ਮੀਟਿੰਗ ਬੁਲਾਈ। ਐਡਮਿਨਿਸਟ੍ਰੇਟਿਵ ਸੈਕਟਰੀ ਸਰਕਾਰ ਹੁੰਦੇ ਆ, ਚੀਫ ਸੈਕਟਰੀ ਸਰਕਾਰ ਹੁੰਦਾ ਹੈ, ਸੀਐਮ ਪੋਲੀਟੀਕਲ ਹੈੱਡ ਹੁੰਦਾ। ਤੇ ਇਹਨਾਂ ਨੇ ਜਿਹੜੇ ਇਹ ਦੂਜੀ ਮੀਟਿੰਗ ਹੈ, ਇਸ ਤੋਂ ਪਹਿਲਾਂ ਇਹਨਾਂ ਨੇ ਜਿਹੜੇ ਆ ਸੈਂਟਰਲ ਪ੍ਰੋਜੈਕਟਸ ਦੇ ਕੁਝ ਅਫਸਰ ਹੈਗੇ, ਇੱਕ ਦਿਨ ਪਹਿਲਾਂ ਉਹਨਾਂ ਦੀ ਮੀਟਿੰਗ ਬੁਲਾਈ ਸੀਗੀ। ਚਲੋ ਉਦੋਂ ਤਾਂ ਲੱਗਿਆ ਸੀ ਵੀ ਚਲੋ ਇਹ ਸਿਚੁਏਸ਼ਨ ਹੋਰ ਤਰ੍ਹਾਂ ਦੀ ਹੈ, ਤੇ ਕੱਲ ਉਹਨਾਂ ਨੇ ਸਾਰੇ ਹੀ ਸੈਕਟਰੀ ਸਮਨ ਕਰ ਲਏ। ਮੈਂ ਲਫ਼ਜ਼ ਸਮਨ ਕਰ ਲਏ ਯੂਜ਼ ਕਰ ਰਿਹਾ। ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਕਦੇ ਵੀ ਨਹੀਂ ਹੋਇਆ, ਇਹ ਗਵਰਨਰ ਦਾ ਰੋਲ ਕਦੇ ਵੀ ਨਹੀਂ ਸੀਗਾ। ਇਹ ਪ੍ਰੋ ਐਕਟੀਵਿਟੀ ਜਿਹੜੀ ਹੈਗੀ ਹੈ ਰਾਜ ਭਵਨ ਦੀ, ਇਸ ਢੰਗ ਦੇ ਨਾਲ ਇਹ ਪਹਿਲੀ ਵਾਰ ਦੇਖਣ ਨੂੰ ਮਿਲੀ ਹੈ। ਇਹ ਇਹਨਾਂ ਦਾ ਕੋਟ ਵੀ ਛਪਿਆ ਵੈਸੇ ਇੱਕ ਅਖਬਾਰ ਦੇ ਵਿੱਚ, ਉਹ ਕਹਿੰਦੇ ਜੀ ਮੈਂ ਤਾਂ ਅਸਾਮ ਦੇ ਵਿੱਚ ਵੀ ਇਹ ਮੀਟਿੰਗਾਂ ਇਸ ਤਰ੍ਹਾਂ ਕਰਦਾ ਹੁੰਦਾ ਸੀ। ਮਸਲਾ ਇਹ ਨਹੀਂ ਹੈ ਵੀ ਤੁਸੀਂ ਮੀਟਿੰਗਾਂ ਕਰਦੇ ਸੀਗੇ, ਮਸਲਾ ਤਾਂ ਇਹ ਹੈ ਕਿ ਜਿਹੜਾ ਗਵਰਨਰ ਹੈ ਇਹਦਾ ਸੰਵਿਧਾਨਿਕ ਰੋਲ ਕੀ ਹੈ। ਸੰਵਿਧਾਨਿਕ ਰੋਲ ਜਿਹੜਾ ਗਵਰਨਰ ਦਾ ਹੈ, ਮੈਂ ਜੇ ਲਫ਼ਜ਼ ਵਰਤਾਂ, ਇੱਕ ਸਟੇਟ ਗਵਰਨਮੈਂਟ ਤੇ ਸੈਂਟਰ ਦੇ ਵਿੱਚ ਡਾਕੀਏ ਦਾ ਰੋਲ ਹੈ, ਇਸ ਤੋਂ ਬਾਅਦ ਕੁਝ ਨਹੀਂ ਹੈ। ਹਾਂ, ਜਿਹੜੇ ਐਕਟ ਅਸੈਂਬਲੀ ਪਾਸ ਕਰਦੀ ਹੈ ਉਹ ਅਪਰੂਵਲ ਵਾਸਤੇ ਗਵਰਨਰ ਕੋਲ ਜਾਂਦੇ ਹੈ, ਗਵਰਨਰ ਰੱਖ ਨਹੀਂ ਸਕਦਾ। ਸੰਵਿਧਾਨ ਦੇ ਵਿੱਚ ਬਿਲਕੁਲ ਸਪਸ਼ਟ ਦਰਜ ਹੈ ਕਿ Governor will act on the advice of the Council of Ministers. ਕੇਂਦਰ ਦੇ ਵਿੱਚ ਰਾਸ਼ਟਰਪਤੀ acts on the advice of the Council of Ministers. ਬੜਾ ਸਿੱਧਾ ਜਿਹਾ ਸਪਸ਼ਟ, ਆਪਣੀ ਪਾਵਰ ਇਸ ਅਹੁਦੇ ਦੀ ਕੋਈ ਨਹੀਂ, ਦੋਵੇਂ ਪਾਸੇ ਹੀ। ਸੁਪਰਵਾਈਜ਼ਰੀ ਰੋਲ ਵੀ ਉਸ ਢੰਗ ਦੇ ਨਾਲ ਨਹੀਂ ਹੈ। ਈਵਨ ਮਸਲੇ ਜਿਹੜੇ ਆਪਾਂ ਪ੍ਰੈਜ਼ੀਡੈਂਟ ਦੇ ਕੋਲੇ ਮਸਲੇ ਜਾਂਦੇ ਐ, ਫਾਂਸੀ ਦੀ ਸਜ਼ਾ ਮਾਫ ਕਰਦੇ, ਉਹਨਾਂ ਦਾ ਜਿਹੜਾ ਫੈਸਲਾ ਹੈ ਉਹ ਪਿੱਛੋਂ ਰਿਕਮੈਂਡ ਹੋ ਕੇ ਆਉਂਦਾ ਹੋਮ ਮਿਨਿਸਟਰੀ ਤੋਂ। ਆਪਣੀ ਪਾਵਰ ਕੋਈ ਨਹੀਂ ਹੁੰਦੇ। ਮੈਂ ਸਿਰਫ ਕਲੀਅਰ ਕਰਨ ਵਾਸਤੇ ਐਗਜ਼ਾਮਪਲ ਦਿੱਤੀ ਹੈ। ਸਟੇਟ ਦੇ ਵਿੱਚ ਗਵਰਨਰ ਦਾ ਰੋਲ ਵੀ ਇਸ ਤਰ੍ਹਾਂ ਹੀ ਹੁੰਦਾ ਹੈ, ਇਹਨਾਂ ਦੀ ਆਪਣੀ ਪਾਵਰ ਕੋਈ ਨਹੀਂ ਹੁੰਦੀ। ਇਹ ਹੁਣ ਪਾਵਰ ਗ੍ਰੈਬ ਕਰਨ ਦੀ ਕੋਸ਼ਿਸ਼ ਕਰ ਰਹੇ ਕਿ ਪੰਜਾਬ ਦੇ ਵਿੱਚ ਹੁਣ ਪੈਰਲਲ ਗਵਰਨਮੈਂਟ ਰਾਜ ਭਵਨ ਤੋਂ ਚੱਲੇਗੀ। ਬਨਵਾਰੀ ਲਾਲ ਪੁਰੋਹਿਤ ਹੋਰਾਂ ਨੇ ਸ਼ੁਰੂ ਕੀਤਾ ਸੀਗਾ, ਤੇ ਉਹ ਆਪਾਂ ਪਹਿਲਾਂ ਵੀ ਕਿੰਨੀ ਵਾਰੀ ਡਿਸਕਸ ਕੀਤਾ ਹੈ ਕਿ ਜਿਹੜੀਆਂ ਨਾਨ ਬੀਜੇਪੀ ਸਟੇਟਸ ਹੈਗੀਆਂ ਉੱਥੇ ਲਗਾਤਾਰ ਇਹ ਸਮੱਸਿਆ ਆ ਰਹੀ ਹੈ, ਉੱਥੇ ਗਵਰਨਰ ਪ੍ਰੋ ਐਕਟਿਵ ਹੋਏ ਹੋਏ। ਰਾਦਰ ਸਾਊਥ ਦੀਆਂ ਸਟੇਟਸ ਨੂੰ ਸੁਪਰੀਮ ਕੋਰਟ ਵੀ ਜਾਣਾ ਪਿਆ ਆਪਣੇ ਮਸਲੇ ਹੱਲ ਕਰਾਉਣ ਵਾਸਤੇ, ਉਹਨਾਂ ਦੇ ਬਿੱਲ ਰੋਕ ਲਏ। ਰਾਦਰ ਇੱਕ ਦੇ ਕੇਸ ਦੇ ਵਿੱਚ ਤਾਂ ਮਿਨਿਸਟਰ ਨੂੰ ਡਿਸਮਿਸ ਕਰਤਾ ਸੀ ਗਵਰਨਰ ਨੇ, ਇੱਥੋਂ ਤੱਕ ਗੱਲ ਗਈ ਸੀਗੀ। ਉਹ ਇਹ ਜਿਹੜੀਆਂ ਨਵੀਆਂ ਪਿਰਤਾਂ ਪੈ ਰਹੀਆਂ, ਇਹ ਜਿਹੜਾ ਦੇਸ਼ ਇਸ ਮੁਲਕ ਦਾ ਢਾਂਚਾ ਹੈ ਉਹਦੀ ਸੰਵਿਧਾਨ ਦੀ ਸਪਿਰਿਟ ਦੇ ਖਿਲਾਫ ਹੈ, ਉਹਦੇ ਫੈਡਰਲਿਜ਼ਮ ਡਿਫਾਈਨ ਕੀਤਾ ਹੋਇਆ ਹੈ।
ਸਾਰੀਆਂ ਪਾਵਰਸ ਬਿਲਕੁਲ ਸਪਸ਼ਟ ਤੌਰ ਤੇ ਈਅਰਮਾਰਕ ਕੀਤੀਆਂ ਵੀ ਕਿਹੜੀ ਪਾਵਰ ਕਿਹਦੀ ਹੈਗੀ। ਸੰਵਿਧਾਨ ਦੇ ਵਿੱਚ ਇਹ ਗਵਰਨਰ ਦੀ ਪਾਵਰ ਨਹੀਂ ਹੈ ਕਿ ਉਹ ਇਸ ਢੰਗ ਦੇ ਨਾਲ ਪੈਰਲਲ ਮੀਟਿੰਗਾਂ ਆਪਣੀਆਂ ਕਰਨ। ਸੋ ਇਹ ਕੁਐਸਚਨ ਮਾਰਕ ਹੈ। ਦੇਖਣ ਵਾਲੀ ਗੱਲ ਹੈ ਕਿ ਅੱਗੇ ਇਹ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ ਪੰਜਾਬ ਦੀ, ਰੂਲਿੰਗ ਪੋਲੀਟੀਕਲ ਲੀਡਰਸ਼ਿਪ, ਇਹ ਇਸ ਮਸਲੇ ਤੇ ਰਿਐਕਟ ਕਿਵੇਂ ਕਰਦੀ ਹੈ। ਕਈ ਵਾਰੀ ਇਹ ਹੁੰਦਾ ਕਿ ਪਬਲਿਕਲੀ ਰਿਐਕਟ ਨਹੀਂ ਕੀਤਾ ਜਾਂਦਾ, ਕਿ ਇਨਡਾਇਰੈਕਟਲੀ ਰਿਐਕਟ ਕੀਤਾ ਜਾਏਗਾ, ਕਿ ਸੈਕਟਰੀ ਜੇ ਅਗਲੀ ਵਾਰੀ ਸਮਨ ਕੀਤੇ ਜਾਂਦੇ ਹੈ ਕਿ ਉਹ ਸੀਐਮ ਤੋਂ ਪੁੱਛ ਕੇ ਜਾਣਗੇ, ਪਰਮਿਸ਼ਨ ਲੈ ਕੇ ਜਾਣਗੇ ਕਿ ਜਾਣਾ ਕਿ ਨਹੀਂ ਜਾਣਾ। ਇਹ ਸਮੱਸਿਆ ਵੀ ਆ ਸਕਦੀ ਹੈ ਇੱਕ ਸਟੇਜ ਤੇ ਆ ਕੇ, ਕਿਉਂਕਿ ਜੇ ਡਿਸੀਜਨ ਮੇਕਿੰਗ, ਹੁਣ ਤਾਂ ਇਹਨਾਂ ਨੇ ਕਿਹਾ ਵੀ ਮੈਂ ਸੁਪਰਵਾਈਜ਼ ਕਰ ਰਿਹਾ ਜੀ ਸੈਂਟਰਲ ਪ੍ਰੋਜੈਕਟ, ਜੇ ਕੱਲ ਨੂੰ ਕਿਤੇ ਇਹਨਾਂ ਨੇ ਕੋਈ ਆਰਡਰ ਇਸ਼ੂ ਕਰਤਾ ਤੇ ਉੱਥੇ ਬਹੁਤ ਵੱਡੀ ਸਮੱਸਿਆ ਖੜੀ ਹੋ ਜਾਏਗੀ ਫਿਰ ਸਟੇਟ ਗਵਰਨਮੈਂਟ ਨਾਲ। ਉਹ ਗਵਰਨਰ ਦੀ ਪਾਵਰ ਨਹੀਂ ਹੈ। ਉਹ ਵੱਖਰੀ ਗੱਲ ਹੈ ਕਿ ਜਿੰਨੇ ਆਰਡਰ ਇਸ਼ੂ ਹੁੰਦੇ ਆ ਸਟੇਟ ਗਵਰਨਮੈਂਟ ਦੇ, ਉਹ ਗਵਰਨਰ ਦੇ ਨਾਂ ਤੇ ਹੁੰਦੇ ਆ, ਲੇਕਿਨ ਗਵਰਨਰ ਡਿਸੀਜਨ ਮੇਕਿੰਗ ਪਾਵਰ ਨਹੀਂ ਹੈ ਆਪਣੇ ਆਪ ਦੇ ਵਿੱਚ। ਜਿਵੇਂ ਪਹਿਲਾਂ ਕਿਹਾ ਕਿ Governor acts on the advice of the Council of Ministers, ਜੋ ਸਟੇਟ ਗਵਰਨਮੈਂਟ ਤੋਂ ਆਉਂਦਾ ਹੈ ਤੇ ਉੱਥੇ ਸਹੀ ਪਾਉਣੀ ਹੈ ਗਵਰਨਰ ਨੇ। ਈਵਨ ਜਿਹੜੀਆਂ ਬਦਲੀਆਂ ਹੁੰਦੀਆਂ ਹੈ, ਉਹ ਵੀ ਗਵਰਨਰ ਦੇ ਨਾਂ ਤੇ ਹੁੰਦੀਆਂ ਅਫਸਰਾਂ ਦੀਆਂ ਬਦਲੀਆਂ। ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਗਵਰਨਰ ਬਦਲੀਆਂ ਕਰ ਕਰੇਗਾ। ਹੁਣ ਜੇ ਕੱਲ ਨੂੰ ਗਵਰਨਰ ਕਹੇ ਕਿ ਬਦਲੀਆਂ ਤਾਂ ਮੇਰੇ ਨਾਂ ਤੇ ਹੋ ਰਹੀਆਂ ਤੇ ਮੈਂ ਇਹ ਟ੍ਰਾਂਸਫਰ ਆਰਡਰ ਕਰੂੰਗਾ, ਤੇ ਜਿਵੇਂ ਇਹਨਾਂ ਨੇ ਕੱਲ ਮੀਟਿੰਗ ਕੀਤੀ ਹੈ, ਕਿਤੇ ਉਸ ਪਾਸੇ ਗੱਲ ਵੀ ਜਾ ਸਕਦੀ। ਉਹਨਾਂ ਦੀ ਪਾਵਰ ਨਹੀਂ ਹੈ। ਜਿਹੜੇ ਰੂਲਸ ਆਫ ਬਿਜ਼ਨਸ ਹੈ ਸਰਕਾਰ ਦੇ, ਉਹ ਬੜੇ ਕਲੀਅਰਲੀ ਡਿਫਾਈਨਡ ਆ। ਰੂਲ ਆਫ ਬਿਜ਼ਨਸ ਦੇ ਵਿੱਚ ਇਹ ਜਿਹੜੀਆਂ ਇਹ ਪਾਵਰ ਦਾ ਮੇਰਾ ਖਿਆਲ ਹੈ ਇਹ ਸਾਇਲੈਂਟ ਆ ਰੂਲ ਆਫ ਬਿਜ਼ਨਸ ਇਹਦੇ ਬਾਰੇ।
ਜਿਹੜਾ ਇੱਕ ਗੱਲ ਹੈ ਵੀ ਗਵਰਨਰ ਆਪਦੇ ਆਪ ਕਰਨ ਦੀ ਪੋਜੀਸ਼ਨ 'ਚ ਤਾਂ ਨਹੀਂ ਲੱਗਦੇ ਕਿ ਆਪ ਹੋ ਸਕਦੇ ਨੇ। ਔਰ ਜਿਹੜਾ ਜਦੋਂ ਗਵਰਨਰ ਦੀ ਦੋ ਦਿਨਾਂ ਦੀ ਕਾਨਫਰੰਸ ਹੋਈ ਹੈ, ਉੱਥੇ ਜੋ ਯੂਨੀਅਨ ਹੋਮ ਮਿਨਿਸਟਰ ਨੇ ਜਾਂ ਬਾਕੀ ਨੇ ਕਿਹਾ ਕਿ ਤੁਸੀਂ ਧਿਆਨ ਰੱਖਿਓ, ਸੁਪਰਵਾਈਜ਼ ਕਰਿਓ, ਬਾਕੀ ਚੀਜ਼ਾਂ ਕਰਿਓ, ਇਹਦੇ 'ਚ ਇਹ ਸੰਕੇਤ ਉੱਥੋਂ ਆ ਰਿਹਾ ਕਿ ਜਿਹੜੀਆਂ ਤੁਹਾਡੀਆਂ ਸਕੀਮਾਂ ਨੇ, ਇਹਦਾ ਮਤਲਬ ਤੁਸੀਂ ਕੋਈ ਗਵਰਨਮੈਂਟ ਦੇ ਵਿੱਚ ਆਪਦਾ ਸੂਬੇਦਾਰ ਲਾ ਰਹੇ ਹੋ ਸਟੇਟਾਂ ਦੇ ਵਿੱਚ ਕੋਈ, ਇਹਦਾ ਮਤਲਬ ਫੈਡਰਲ ਸਟਰਕਚਰ 'ਚ ਇਹਦਾ ਮਤਲਬ ਜਿਹੜੀ ਚੁਣੀ ਹੋਈ ਸਰਕਾਰ ਸਟੇਟ ਦੀ ਹੈ, ਇਹਨੂੰ ਤੁਸੀਂ ਰਿਸਪੌਂਸਿਬਲ ਸਰਕਾਰ ਨਹੀਂ ਸਮਝ ਰਹੇ ਕਿ ਉਹ ਆਪਣੀ ਸਟੇਟ ਨੂੰ ਆਪ ਰਨ ਕਰੇਗੀ, ਆਪਣੇ ਤਰੀਕੇ ਨਾਲ ਉਹ ਸਕੀਮਾਂ ਨੂੰ ਦੇਖੇਗੀ, ਬਾਕੀ ਚੀਜ਼ਾਂ ਨੂੰ ਦੇਖੇਗੀ। ਇਹ ਬੇਭਰੋਸਗੀ ਪੈਦਾ ਕਰ ਰਹੀ ਹੈ ਗਵਰਨਮੈਂਟ ਆਫ ਇੰਡੀਆ ਇਸ ਮਾਮਲੇ 'ਚ, ਜਾਂ ਟੋਟਲੀ ਯੂਨਿਟਰੀ ਸਿਸਟਮ ਵੱਲ ਮਾਈਂਡ ਸੈਟ ਬਣਾ ਕੇ ਵੀ ਇਹਨੂੰ ਇੱਕ ਵਾਰ ਹੌਲੀ ਹੌਲੀ ਕਰਦੇ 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 ਇੱਥੇ ਤੱਕ ਲੈ ਜਾਓ, ਸਟੇਟ ਗਵਰਨਮੈਂਟਾਂ ਨੂੰ ਕਮਜ਼ੋਰ ਕਰ ਦਿਓ, ਕਿਉਂਕਿ ਉਹਨਾਂ ਨੇ ਪੈਸੇ ਵੀ ਲੈਣੇ ਨੇ ਸਕੀਮਾਂ ਦੇ ਪੈਸੇ, ਜ਼ਿਆਦਾ ਟੈਕਸ ਸਿਸਟਮ, ਖਾਸ ਤੌਰ ਤੇ ਜੀਐਸਟੀ ਤੋਂ ਬਾਅਦ ਉਹ ਗਵਰਨਮੈਂਟ ਆਫ ਇੰਡੀਆ ਕੋਲ ਜਾਣ ਲੱਗ ਗਿਆ, ਸਟੇਟਾਂ ਉਹਨਾਂ ਤੇ ਡਿਪੈਂਡੈਂਟ ਬਹੁਤ ਹੋ ਗਈਆਂ, ਨਿਰਭਰ ਬਹੁਤ ਹੋ ਗਈਆਂ। ਤਾਂ ਇਹ ਇੱਕ ਉਸ ਲੈਵਲ ਦਾ ਕੰਮ ਹੈ ਕਿ step by step, step by step ਕੇਂਦਰ ਸਰਕਾਰਾਂ, ਜਿਵੇਂ ਉਹਨਾਂ ਦਾ ਸਲੋਗਨ ਵੀ ਆਇਆ ਸਭ ਤੋਂ ਪਹਿਲਾਂ, ਡਬਲ ਇੰਜਣ ਸਰਕਾਰ। ਡਬਲ ਇੰਜਣ ਸਰਕਾਰ ਦਾ ਵੀ ਤਾਂ ਮਤਲਬ ਇਹੀ ਨਿਕਲਦਾ ਵੀ ਜਦੋਂ ਸਾਡੀ ਸਰਕਾਰ ਹੋਏਗੀ ਉੱਥੇ ਦੇਖ ਲਿਓ ਵਿਕਾਸ ਹੋ ਜਾਊਗਾ, ਜੇ ਦੂਜੀ ਸਰਕਾਰ ਹੋਈ ਫਿਰ ਤੁਸੀਂ ਵਿਕਾਸ ਤੋਂ ਵਾਂਝੇ ਰਹਿ ਜਾਓਗੇ।
ਜੇ ਤੁਸੀਂ ਸੰਵਿਧਾਨ ਨੂੰ ਮੰਨਦੇ ਹੋ, ਸਰਕਾਰ ਕਿਸੇ ਦੀ ਹੋਵੇ ਸਟੇਟ ਦੇ ਵਿੱਚ, ਫਿਰ ਤਾਂ ਉਹਨੂੰ ਬਣਦਾ ਤੁਸੀਂ ਫੰਡ ਵੀ ਦਿਓਗੇ, ਬਣਦੀਆਂ ਉਹਦੀਆਂ ਸਕੀਮਾਂ 'ਚ ਰੋਲ ਵੀ ਉਹੀ ਹੋਏਗਾ, ਫਿਰ ਤਾਂ ਇਹ ਰੌਲਾ ਹੀ ਨਹੀਂ ਆਉਂਦਾ। ਡਬਲ ਇੰਜਨ ਸਰਕਾਰ ਦਾ ਰੌਲਾ ਉਹਦੇ ਵਿੱਚੋਂ ਵੀ ਕਿਤੇ ਨਾ ਕਿਤੇ ਉਹੀ ਮਿਲਵਾਂ ਇੱਕ ਸੰਕੇਤ ਆਪਸ ਦੇ ਵਿੱਚ ਨਜ਼ਰ ਆਉਂਦਾ। ਔਰ ਜਿਹੜਾ ਇਹ ਫੈਡਰਲ ਸਟਰਕਚਰ ਦਾ ਇਸ਼ੂ ਹੈ, ਇਹਨੂੰ ਪੋਲੀਟੀਕਲੀ ਕਿਉਂ ਨਹੀਂ ਉਠਾ ਰਹੇ ਸਾਡੇ ਚੀਫ ਮਿਨਿਸਟਰ ਜਾਂ ਦੂਜਿਆਂ ਨਾਲ ਮਿਲ ਕੇ? ਸਾਊਥ ਵਾਲੇ ਵੀ ਕਾਫੀ ਉਠਾ ਰਹੇ, ਇੱਕ ਕਾਮਨ ਗਰਾਊਂਡ ਕਿਉਂ ਨਹੀਂ ਬਣ ਰਹੀ ਕਿ ਪੋਲੀਟੀਕਲ ਲੜਾਈ ਹੈ, ਕੋਈ ਨਾਰਮਲੀ ਇਕੱਲੀ ਦੂਜੀ ਲੜਾਈ ਤਾਂ ਹੈ ਨਹੀਂ ਹੈ? ਜਾਂ ਇਸ ਤੇ ਮੁੱਦਾ ਜਾਂ ਇਕੱਠੇ ਹੋ ਕੇ ਮਿਲਦੇ, ਜਾਂ ਗਵਰਨਰ ਦੀ ਸ਼ਿਕਾਇਤ ਜੇ ਕਰਨੀ ਆ, ਆਪ ਹੀ ਕੁਛ ਨਾ ਕੁਛ ਕਹਿਣਗੇ ਜੇ ਹੋਮ ਮਿਨਿਸਟਰ ਨੂੰ ਮਿਲਣਾ ਜਾਂ ਪ੍ਰਧਾਨ ਮੰਤਰੀ ਨੂੰ ਮਿਲਣਾ ਕਿ ਗਵਰਨਰ ਦਖਲਅੰਦਾਜ਼ੀ ਕਰ ਰਹੇ ਨੇ, ਕੋਈ ਵੀ ਇਹੋ ਜਿਹਾ ਸਟੈਪ ਨਜ਼ਰ ਨਹੀਂ ਆ।
ਤੁਹਾਡੀ ਗੱਲ ਬਿਲਕੁਲ ਠੀਕ ਹੈਗੀ ਹੈ ਵੀ ਇਹੋ ਜਿਹਾ ਸਟੈਪ ਨਜ਼ਰ ਨਹੀਂ ਆ ਰਿਹਾ। ਬੀਜੇਪੀ ਦੀ ਜਿਹੜੀ ਸੋਚ ਹੈ ਉਹ ਕੇਂਦਰੀਕਰਨ ਦੀ ਹੈ। ਹਰ ਇਸ਼ੂ ਤੇ ਆ ਕੇ, ਮਤਲਬ ਕਿ ਇੱਕ ਲੈਂਗੁਏਜ, ਇੱਕ ਕਲਚਰ, ਵੀ ਸਾਰੇ ਹਿੰਦੁਸਤਾਨ ਦੇ ਵਿੱਚ ਇੱਕੋ ਹੀ ਤਰ੍ਹਾਂ ਦੀਆਂ ਪਾਲਿਸੀਜ਼ ਲਾਗੂ ਕਰਨੀ। ਇਹ ਦੇਸ਼ ਵੱਖਰੇ ਵੱਖਰੇ ਫੁੱਲਾਂ ਦਾ ਗੁਲਦਸਤਾ ਹੈ, ਤੇ ਜਦੋਂ ਤੁਸੀਂ ਇੱਕੋ ਰੰਗ ਦੇ ਵਿੱਚ ਬੰਨ੍ਹਣਾ ਚਾਹੋਗੇ ਤੇ ਉੱਥੇ ਬਹੁਤ ਵੱਡੀ ਗੜਬੜ ਆ ਜਾਏਗੀ। ਇਹ ਮੇਰੇ ਖਿਆਲ ਦੇ ਵਿੱਚ ਜਿਹੜੀ ਇਹ ਸੋਚ ਹੈ ਨਾ ਬਈ ਕੇਂਦਰੀਕਰਨ, ਉਹਦੇ ਵਿੱਚੋਂ ਇਹ ਸਾਰਾ ਨਿਕਲਿਆ। ਜਿਹੜੀ ਇਹਨਾਂ ਨੇ ਕੇਂਦਰ ਦੇ ਵਿੱਚੋਂ ਹਦਾਇਤ ਦਿੱਤੀ ਪਿਛਲੇ ਮੀਟਿੰਗ ਦੇ ਵਿੱਚ, ਉਹ ਉਸ ਸੋਚ ਦਾ ਨਤੀਜਾ ਹੈ। ਇਹ ਪੈਰਲਲ ਸੈਟਅਪ ਹਿੰਦੁਸਤਾਨ ਦੇ ਵਿੱਚ ਤੁਸੀਂ ਡਿਵੈਲਪ ਕਰ ਰਹੇ, ਲੇਕਿਨ ਕਦੇ ਨਾਲ ਇਹ ਨਹੀਂ ਸੁਣਿਆ ਕਿ ਜਿੱਥੇ ਨਾਨ ਬੀਜੇਪੀ ਸਟੇਟਸ ਹੈਗੀਆਂ ਉੱਥੇ ਗਵਰਨਰ ਐਨੇ ਐਕਟਿਵ ਰੋਲ ਦੇ ਵਿੱਚ ਆਉਣ। ਇਸ ਇਸ ਗੱਲ ਤੇ ਫਰਕ ਹੈ। ਇਹ ਜ਼ਿਆਦਾ ਨਾਨ ਬੀਜੇਪੀ ਸਟੇਟ ਦੇ ਵਿੱਚ ਸਰਗਰਮ ਹੀ ਕਿਉਂ ਹੁੰਦੇ ਆ? ਦੂਜੀ ਗੱਲ ਜਿਹੜੀ ਤੁਸੀਂ ਕੀਤੀ ਉਹ ਜ਼ਿਆਦਾ ਇੰਪੋਰਟੈਂਟ ਹੈ ਕਿ ਇਹ ਜਿਹੜੇ ਨਾਨ ਬੀਜੇਪੀ ਚੀਫ ਮਿਨਿਸਟਰ ਹੈ, ਇਹ ਇਕੱਠੇ ਹੋ ਕੇ ਇਹ ਸਿਧਾਂਤਕ ਇਸ਼ੂ ਟੇਕ ਅਪ ਕਿਉਂ ਨਹੀਂ ਕਰਦੇ? ਆਮ ਆਦਮੀ ਪਾਰਟੀ ਦੀ ਇੱਕ ਸਮੱਸਿਆ ਰਹੀ ਹੈ ਕਿ ਇਹ ਸਿਧਾਂਤਕ ਪਾਰਟੀ ਇਹਦੇ ਨਹੀਂ ਹੈ ਉਸ ਢੰਗ ਤੇ ਆ ਕੇ। ਇੱਕ ਤੁਸੀਂ ਇਹ ਕਹਿ ਲਓ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਕਿਵੇਂ ਐਫੀਸ਼ੀਐਂਟਲੀ ਰਨ ਕਰਨੀ ਹੈ, ਉਹ ਇਸ਼ੂਜ਼ ਲੈ ਕੇ ਚੱਲੀ ਸੀਗੀ। ਬੇਸਿਕ ਜਿਹਨੂੰ ਆਪਾਂ ਕਹਿੰਦੇ ਆ ਸਿਧਾਂਤ, ਆਈਡੀਓਲੋਜੀ, ਵੀ ਕਿਹੜੇ ਇਸ਼ੂਜ਼ ਤੇ ਕੀ ਪਾਰਟੀ ਦੀ ਪਹੁੰਚ ਹੈਗੀ ਆ, ਉਹ ਮਿਸਿੰਗ ਆ। ਮਸਲਨ ਫੈਡਰਲਿਜ਼ਮ ਤੇ ਇਸ ਪਾਰਟੀ ਦੀ ਪਹੁੰਚ ਕੀ ਹੈ, ਮੈਂ ਕਿਤੇ ਇਹਨਾਂ ਦੇ ਬਾਰੇ ਪੜ੍ਹਿਆ ਨਹੀਂ। ਸਾਊਥ ਵਾਲੀਆਂ ਪਾਰਟੀਆਂ ਬੜੀਆਂ ਕਲੀਅਰ ਹੈ ਇਸ ਗੱਲ ਤੇ ਆ ਕੇ। ਕਿਸੇ ਵੇਲੇ ਅਕਾਲੀ ਦਲ ਨੇ ਪੰਜਾਬ ਵਿੱਚ ਬਹੁਤ ਵੱਡੀ ਲੜਾਈ ਲੜੀ ਹੈ। ਅਕਾਲੀ ਦਲ ਇਸ ਮਸਲੇ ਤੇ ਕਲੀਅਰ ਸੀ। ਉਹ ਵੱਖਰੀ ਗੱਲ ਹੈ ਕਿ ਪਾਵਰ ਚ ਆਉਣ ਤੋਂ ਬਾਅਦ ਫੰਕਸ਼ਨਿੰਗ ਕਿਹੋ ਜਿਹੀ ਹੁੰਦੀ ਹੈ, ਲੇਕਿਨ ਸਿਧਾਂਤਕ ਪੱਧਰ ਤੇ ਇਹ ਪਾਰਟੀ ਬਿਲਕੁਲ ਕਲੀਅਰ ਸੀ। ਵੈਸਟ ਬੰਗਾਲ ਇਸ ਮਾਮਲੇ ਤੇ ਉਹਨਾਂ ਦੀ ਪਾਰਟੀ ਟੀਐਮਸੀ ਬਿਲਕੁਲ ਕਲੀਅਰ ਹੈਗੀ ਹੈ। ਸਿਰਫ ਆ ਪਿੱਛੇ ਇੱਕ ਵਾਰੀ ਇਹ ਇਸ਼ੂ ਇਕੱਠੇ ਹੋ ਕੇ ਟੇਕ ਅਪ ਕਰਨ ਦੀ ਗੱਲ ਚੱਲੀ ਸੀ ਸਾਊਥ ਵਾਲੇ ਦੇ ਉਮਰ, ਜਦੋਂ ਦਿੱਲੀ ਦੇ ਵਿੱਚ ਇਹਨਾਂ ਨੇ ਕਾਨਫਰੰਸ ਕੀਤੀ, ਸਟੇਜ ਤੇ ਸਾਰੇ ਹੀ ਸੀਐਮ ਇਕੱਠੇ ਸੀਗੇ। ਪੰਜਾਬ ਦੇ ਵਿੱਚ ਉੱਨੀ ਸੌ ਉਨਾਸੀ ਇੱਕ ਵਾਰੀ ਅਟੈਂਪਟ ਹੋਈ ਸੀਗੀ, ਬਾਦਲ ਸਾਹਿਬ ਨੇ ਇਨੀਸ਼ੀਏਟਿਵ ਲਿਆ ਸੀਗਾ ਬਈ ਸਾਰੇ ਨਾਨ ਕਾਂਗਰਸ ਸੀਐਮ ਨੂੰ ਇਕੱਠੇ ਕਰਕੇ, ਫੈਡਰਲਿਜ਼ਮ ਦਾ ਮੁੱਦਾ ਵੀ ਇਹੀ ਸੀਗਾ ਵੀ ਇਹਦੇ ਤੇ ਮੀਟਿੰਗ ਕੀਤੀ ਜਾਵੇ। ਜੋਤੀ ਬਾਸੂ ਨੇ ਹਾਂ ਕਰਤੀ ਸੀਗੀ, ਬਾਅਦ ਦੇ ਵਿੱਚ ਉਹ ਮੀਟਿੰਗ ਕੈਂਸਲ ਹੋ ਗਈ ਸੀ, ਹੋ ਨਹੀਂ ਸੀ ਸਕੀ। ਉਸ ਤੋਂ ਬਾਅਦ ਕਦੇ ਇਨੀਸ਼ੀਏਟਿਵ ਨਹੀਂ ਲਿਆ ਗਿਆ।
ਇਹ ਇਸ਼ੂ ਹੈ ਕਿ ਜਿਹੜਾ ਹੁਣ ਫੈਡਰਲਿਜ਼ਮ ਦਾ ਮਸਲਾ ਹੈ, ਕਾਂਗਰਸ ਨੇ ਵੀ ਕੇਂਦਰੀਕਰਨ ਦੀ ਹੌਲੀ ਹੌਲੀ ਪਾਵਰ ਡਾਇਲਿਊਟ ਕੀਤੀਆਂ ਸੀ। ਹੁਣ ਜਦੋਂ ਕਾਂਗਰਸ ਆਪੋਜੀਸ਼ਨ ਦੇ ਵਿੱਚ ਹੈ, ਉਹਨਾਂ ਨੂੰ ਸਮਝ ਆਈ ਹੈ ਵੀ ਇਹ ਸਾਰਾ ਸਿਸਟਮ ਸੀਗਾ, ਇਹ ਕਿਵੇਂ ਰਨ ਕਰਨਾ ਹੈ। ਜਦੋਂ ਕੁਝ ਥਾਵਾਂ ਤੇ ਕਾਂਗਰਸ ਦੀ ਸਰਕਾਰ ਰਹਿ ਗਈ ਤੇ ਕੇਂਦਰ ਦੇ ਵਿੱਚ ਖਤਮ ਹੋ ਗਈ, ਹੁਣ ਉਹ ਸਮੱਸਿਆ ਉੱਥੇ ਵੀ ਆ ਰਹੀ ਹੈ। ਸੋ ਉਹਨਾਂ ਨੂੰ ਤਾਂ ਸਮਝ ਆ ਗਈ। ਹੁਣ ਇਸ਼ੂ ਫੈਡਰਲਿਜ਼ਮ ਦੀ ਗੱਲ ਸਾਰੇ ਕਰ ਰਹੇ ਆ। ਹੁਣ ਜਦੋਂ ਸਾਰੇ ਹੀ ਕਰ ਰਹੇ ਆ ਤੇ ਨਾਨ ਬੀਜੇਪੀ ਸਟੇਟਸ ਨੂੰ ਇਨੀਸ਼ੀਏਟਿਵ ਲੈਣਾ ਚਾਹੀਦਾ, ਭਾਵੇਂ ਪੰਜਾਬ ਵਾਲੇ ਲੈਣ, ਭਾਵੇਂ ਵੈਸਟ ਬੰਗਾਲ ਵਾਲੇ ਲੈਣ, ਭਾਵੇਂ ਤਾਮਿਲਨਾਡੂ ਵਾਲੇ ਲੈਣ। ਦਿੱਲੀ ਦੇ ਵਿੱਚ ਮੀਟਿੰਗ ਕਰ ਤੇ ਇਸ਼ੂ ਫੋਕਸ ਹੋਣਾ ਚਾਹੀਦਾ। ਜਿਸ ਢੰਗ ਨਾਲ ਗਵਰਨਰ ਇਹ ਐਕਟ ਕਰ ਰਹੇ ਹੈ, ਇਹ ਸਿੱਧਾ ਹੀ ਜਿਹੜੇ ਸੂਬੇ ਦੇ ਹੱਕ ਹੈਗੇ ਆ, ਉਹਨਾਂ ਦੀ ਪਾਵਰਸ ਹੈਗੀਆਂ, ਉਹਨਾਂ ਦੀ ਛਾਪੇਮਾਰੀ ਹੈ।
ਮੈਂ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਗੁਜਰਾਤ ਦੇ ਚੀਫ ਮਿਨਿਸਟਰ ਸੀ, ਉਹ ਸਭ ਤੋਂ ਬੜੇ ਫੈਡਰਲਿਜ਼ਮ ਦੇ ਹਾਮੀ ਸੀ। ਉਹਨਾਂ ਨੇ ਦੀ ਅਗਵਾਈ ਚ ਕਮੇਟੀ ਵੀ ਸੀ ਤੇ ਉਹਨਾਂ ਨੇ ਬੜੇ ਸੁਝਾਅ ਦਿੱਤੇ ਸੀ ਕਿ ਆਹ ਕਰਨਾ ਚਾਹੀਦਾ ਰਾਜਾਂ ਨੂੰ ਫੈਡਰਲਿਜ਼ਮ ਚ। ਪਤਾ ਨਹੀਂ ਕੁਰਸੀ ਬਦਲਦੀ, ਜਦੋਂ ਵੱਡੀ ਕੁਰਸੀ ਆ ਜਾਂਦੀ ਹੈ ਤਾਂ ਸੋਚ ਵੀ ਬਦਲ ਜਾਂਦੀ ਹੈ, ਤੇ ਜਦੋਂ ਤੁਹਾਡਾ ਤਜਰਬਾ ਤਾਂ ਹੈ ਜੇ ਚੀਫ ਮਿਨਿਸਟਰ ਵੀ ਹੈਗਾ ਹੀ ਹੈ, ਤੇ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਉਦੋਂ ਆ ਰਹੀਆਂ ਸੀ ਤਾਂ ਹੁਣ ਵੀ ਆ ਰਹੀਆਂ ਹੋਣਗੀਆਂ। ਤੇ ਇਹ ਤਾਂ ਹੈ ਨਹੀਂ ਕਿ ਉਹਨਾਂ ਨੂੰ ਪਤਾ ਨਹੀਂ, ਗੱਲ ਤਾਂ ਇੱਕ ਮੇਨ ਹੈ ਕਿ ਜਿਹੜਾ ਪਾਵਰ ਚ ਆ ਜਾਂਦਾ ਉਹ ਕਹਿੰਦਾ। ਪਰ ਇੱਕ ਗੱਲ ਜ਼ਰੂਰ ਹੈ ਕਿ ਪੰਜਾਬੀਆਂ ਦਾ ਮਾਈਂਡਸੈਟ ਹਮੇਸ਼ਾ ਦਿੱਲੀ ਨਾਲ ਟਕਰਾਉਂਦਾ ਹੈ। ਦਿੱਲੀ ਦੀ ਭਾਵੇਂ ਕੇਜਰੀਵਾਲ ਟੀਮ ਹੋਵੇ, ਜਦੋਂ ਉਹ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਦਖਲ ਦਿੰਦੀ ਹੈ, ਪੰਜਾਬੀ ਉਹਨੂੰ ਚੰਗਾ ਨਹੀਂ ਸਮਝਦੇ, ਚਾਹੇ ਉਹ ਕਿਸੇ ਦੀ ਵੀ ਹਾਈ ਕਮਾਂਡ ਹੋਵੇ, ਪੰਜਾਬੀ ਨਹੀਂ ਸਮਝਿਆ। ਤੇ ਫਿਰ ਉਹ ਗਵਰਨਰ ਨੂੰ ਵੀ ਚੰਗਾ ਕਿਵੇਂ ਪੰਜਾਬੀ ਜਨਮਾਨਸ ਸਮਝੂਗਾ ਕਿ ਗਵਰਨਰ ਆ ਕੇ ਜੇ ਰੂਲ ਕਰੂਗਾ? ਤਾਂ ਜਿਹੜਾ ਉਹ ਇੱਕ ਡਿਫਰੈਂਸ ਹੈ ਇੱਕ ਮਾਈਂਡ ਸੈਟ ਦਾ, ਇਹ ਲੰਮੇ ਸਮੇਂ ਤੋਂ ਚੱਲਦਾ। ਜ਼ਰੂਰੀ ਨਹੀਂ ਦਿੱਲੀ ਨੂੰ ਪਤਾ, ਇਹ ਤਾਂ ਨਹੀਂ ਹੋ ਸਕਦਾ ਦਿੱਲੀ ਨੂੰ ਵੀ ਨਾ ਪਤਾ ਹੋਵੇ ਜਾਂ ਵੱਖ-ਵੱਖ ਲੋਕਾਂ ਨੂੰ ਨਾ ਪਤਾ ਹੋਵੇ। ਪੰਜਾਬੀਆਂ ਦੀ ਇੱਕ ਕਾਮਨ ਸਾਈਕੀ ਹੈ, ਜਿਹੜੇ ਕਹਿੰਦੇ ਨੇ ਵੀ ਨਹੀਂ, ਪੰਜਾਬ 'ਚ ਜੇ ਕੋਈ ਬਾਹਰੋਂ ਆ ਕੇ ਜ਼ਬਰਦਸਤੀ ਕਰੂਗਾ, ਇੰਟਰਵੀਨ ਕਰੂਗਾ, ਤਾਂ ਸਮੱਸਿਆ ਜ਼ਿਆਦਾ ਖੜੀ ਹੋਏਗੀ, ਇਹ ਐ ਹੱਲ ਨਹੀਂ ਹੋਣ ਵਾਲੀ ਜਿਵੇਂ ਤੁਸੀਂ ਬਲਡੋਜ਼ ਕਰਕੇ ਗੱਲ ਕਰ ਰਹੇ ਹੋ। ਇਹ ਤਾਸੀਰ ਨੂੰ ਵੀ ਨਾ ਸਮਝੀ ਤਾਂ ਨਹੀਂ ਕਹੀ ਜਾ ਸਕਦੀ, ਫਿਰ ਤਾਂ ਜਾਣਬੁੱਝ ਕੇ ਫੈਸਲੇ ਹੋਣਗੇ ਜਿਹੜੇ ਹੋਣਗੇ।
ਨਹੀਂ, ਆਪਾਂ ਮੈਂ ਥੋੜਾ ਹੋਰ ਸਪਸ਼ਟ ਕਰ ਦਈਏ, ਪੰਜਾਬ ਦੇ ਵਿੱਚ ਦਿੱਲੀ ਤਖਤ ਤੇ ਅਕਾਲ ਤਖਤ ਦੀ ਲੜਾਈ ਹਮੇਸ਼ਾ ਹੀ ਰਹੀ ਹੈ। ਆਪਾਂ ਹੁਣ ਥੋੜਾ ਜਿਹਾ ਹੋਰ ਅੱਗੇ ਲੈ ਚੱਲੀਏ। ਸੋਚ ਹੈ ਬਈ ਸਾਡੇ ਤੇ ਦਿੱਲੀ ਰਾਜ ਨਹੀਂ ਕਰ ਸਕਦੀ। ਇਹਦੇ ਵਿੱਚੋਂ ਬਹੁਤ ਤਰ੍ਹਾਂ ਦੀ ਸਿਆਸਤ ਨਿਕਲਦੀ ਹੈ। ਪੰਜਾਬ ਜੇ ਇਤਿਹਾਸ ਦੇ ਵਿੱਚ ਲਈਏ ਤੇ ਆਲਮੋਸਟ ਆਟੋਨੋਮਸ ਹੀ ਰਿਹਾ, ਕੁਝ ਮੌਕਿਆਂ ਤੇ ਇੰਡੀਪੈਂਡੈਂਟ, ਫਿਰ ਆਟੋਨੋਮਸ। ਸੋ ਇਸ ਕਰਕੇ ਜਿਹੜੀ ਸੋਚ ਹੈਗੀ ਹੈ ਉਹ ਲਗਾਤਾਰ ਜਿਹੜੇ ਬਾਕੀ ਹਿੰਦੁਸਤਾਨ ਹੈ ਉਹਦੇ ਨਾਲੋਂ ਇੱਥੇ ਸੋਚ ਵੱਖਰੀ ਹੈਗੀ ਹੈ। ਸਤਲੁਜ ਤੱਕ ਦੀ ਜਿਹੜੀ ਸੋਚ ਹੈਗੀ ਹੈ, ਖੈਬਰ ਪਾਸ ਤੋਂ ਲੈ ਕੇ ਸਤਲੁਜ ਤੱਕ ਇਹ ਸੋਚ ਵੱਖਰੀ ਸੀ, ਹੁਣ ਵੀ ਸੋਚ ਉਹੀ ਹੈ। ਲੇਕਿਨ ਇੱਕ ਸਾਡੇ ਹੋਰ ਦੁਖਾਂਤ ਹੈ ਹਮੀਰ, ਸੋਚ ਠੀਕ ਹੈ ਸਾਰੇ ਪੰਜਾਬੀ ਦੀ ਹੁੰਦੀ ਹੈ, ਜਿਹੜੀ ਪਾਰਟੀ ਪਾਵਰ 'ਚ ਆ ਜਾਂਦੀ ਹੈ ਨਾ, ਉਹਦੀ ਸੋਚ ਨੂੰ ਪਤਾ ਨਹੀਂ ਕੀ ਹੋ ਜਾਂਦਾ। ਉਹ ਜਿਹੜੀ ਉਹ ਹੈ ਨਾ, ਆਪਾਂ ਕਹਿੰਦੇ ਵੀ ਕੇਂਦਰ ਤੇ ਪੰਜਾਬ ਦੀ ਟੱਕਰ ਹੈ, ਉਹ ਸੱਤਾਧਾਰੀ ਜਿਹੜੀ ਪਾਰਟੀ ਹੈ ਉਹਦੇ ਦਿਮਾਗ ਚੋਂ ਨਿਕਲ ਜਾਂਦਾ ਵੀ ਸਾਡੀਆਂ ਪਾਵਰਸ ਕੀ ਹੈ। ਤੁਸੀਂ ਪਿਛਲਾ ਪੈਂਤੀ ਚਾਲੀ ਸਾਲ ਦਾ ਇਤਿਹਾਸ ਚੱਕ ਲਓ, ਸਤਾਨਵੇਂ ਆਨਵਰਡ ਤੁਸੀਂ ਲੈ ਲਓ, ਜਿੰਨੀਆਂ ਵੀ ਸਰਕਾਰਾਂ ਆਈਆਂ ਕਿ ਉਹਦੇ ਵਿੱਚ ਇਹ ਸੋਚ ਰਿਫਲੈਕਟ ਹੁੰਦੀ ਹੈ। ਅਸੀਂ ਤਾਂ ਨਾਲ ਚੱਲ ਕੇ ਰਾਦਰ ਕੋਆਪਰੇਟ ਪੂਰਾ ਕੀਤਾ ਸੀ, ਰੀਕਨਸੀਲੀਏਸ਼ਨ ਦੀ ਪਾਲਿਸੀ ਆ ਗਈ ਸੀ। ਇੱਕ ਵਾਰੀ ਤਾਂ ਸਤਾਨਵੇਂ ਤੋਂ ਪਹਿਲਾਂ ਤੱਕ ਤਾਂ ਸਾਡੀ ਪਾਲਿਸੀ ਰਹੀ ਵੀ ਅਸੀਂ ਕੇਂਦਰ ਤੇ ਨਾਲ ਸਾਡੀ ਲੜਾਈ ਹੈ। ਸਤਾਨਵੇਂ ਤੋਂ ਬਾਅਦ ਸਡਨਲੀ ਸਾਰਾ ਕੁਝ ਬਦਲ ਗਿਆ। ਜਦੋਂ ਕਾਂਗਰਸ ਪਾਵਰ 'ਚ ਹੁੰਦੀ ਹੈ, ਤੁਸੀਂ ਉਦੋਂ ਵੀ ਦੇਖ ਲਓ, ਜਿਹੜੇ ਸਾਡੇ ਪਾਲਿਸੀ ਹੈ ਉਹਦੇ ਕੋਈ ਟਕਰਾਅ ਵਾਲੀ ਗੱਲ ਨਹੀਂ ਹੁੰਦੀ। ਹੁਣ ਆਮ ਆਦਮੀ ਪਾਰਟੀ ਤੇ ਨਾਲ ਦਿੱਲੀ ਦੇ ਬੀਜੇਪੀ ਹੈ, ਐਫਰਟ ਹੁੰਦੀ ਹੈ ਵੀ ਉਹ ਟਕਰਾਅ ਉਸ ਢੰਗ ਦੇ ਵਿੱਚ ਨਾ ਹੋਵੇ। ਸੋਚ ਆਪਣੀ ਥਾਂ ਤੇ ਹੈ, ਜਿਹੜੀ ਪ੍ਰੈਕਟਿਸ ਹੈ ਉਹ ਆਪਣੀ ਥਾਂ ਤੇ ਹੈ। ਇੱਥੇ ਆ ਕੇ ਸਮੱਸਿਆ ਬੜੀ ਵੱਡੀ ਖੜੀ ਹੋ ਜਾਂਦੀ ਹੈ।